Sgpc ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਫਿਰ ਚਰਚਾ ਛਿੜੀ ਪ੍ਰਧਾਨ ਕੌਣ ਹੋਵੇਗਾ, ਕਿਹਨੂੰ ਬਣਾਇਆ ਜਾਵੇ, ਪਰ ਉਹਨਾਂ ਦਾ ਅੱਜ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਹਨਾਂ ਵੱਲੋਂ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਮੁੜ ਤੋਂ ਵਿਚਾਰ ਕਰ ਲਓ ਜੀ।
ਸੂਤਰਾਂ ਦੇ ਹਵਾਲਿਆਂ ਨਾਲ ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚੋਂ ਬਲਵਿੰਦਰ ਬਾਹਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰਦੇ ਦੇ ਅੰਦਰ ਵਾਪਰਿਆ ਬਹੁਤ ਕੁਝ
ਜੀ।
ਇਹਨਾਂ ਨੇ ਇਹਦੇ 'ਚ ਕੋਈ ਫੈਸਲਾ ਨਹੀਂ ਕੀਤਾ, ਇਹਨੂੰ ਲੰਬਿਤ ਕਰਤਾ, ਪੈਂਡਿੰਗ ਕਰਤਾ ਕਿ ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ ਕਿ ਤੁਸੀਂ ਮੁੜ ਵਿਚਾਰ ਕਰੋ। ਅੰਦਰ ਖਾਤੇ ਇਹ ਕਿਸੇ ਹੋਰ ਨੂੰ ਪ੍ਰਧਾਨਗੀ ਦੇਣ ਵਾਸਤੇ ਵੀ ਵਿਚਾਰਾਂ ਕਰ ਰਹੀਆਂ ਨੇ, ਕਈ ਨਾਂ ਚੱਲਦੇ ਆ। ਗਿਆਨੀ ਹਰਪ੍ਰੀਤ ਸਿੰਘ ਕਹਿ ਚੁੱਕੇ ਨੇ ਕਿ ਹੁਕਮਨਾਮਾ ਵਾਪਸ ਨਹੀਂ ਆਉਣਾ 2 ਤਰੀਕ ਵਾਲਾ, ਉਹ ਤਾਂ ਲਾਗੂ ਦਾ ਲਾਗੂ ਹੈ। ਤੇ ਜਦੋਂ ਮਾਰ ਪੈਂਦੀ ਆ ਨਾ ਕਿਸੇ ਨੂੰ ਛੇਵੇਂ ਪਾਤਸ਼ਾਹ ਦੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉੱਥੇ ਫਿਰ ਲੱਠ ਨਹੀਂ ਵੱਜਦੀ, ਮੱਤ ਵੱਜਦੀ।
ਸਾਬਕਾ ਜਥੇਦਾਰ ਨੇ ਭਾਈ ਰਣਜੀਤ ਸਿੰਘ ਵੱਲੋਂ ਕਿਹਾ ਗਿਆ ਕਿ ਸਿੱਖ ਧਰਮ ਦਾ ਜਿੰਨਾ ਨੁਕਸਾਨ ਹੋਇਆ ਜਾਂ ਘਾਣ ਲਾਇਆ ਉਹ ਬਾਦਲਾਂ ਦੀ ਦੇਣ ਹੈ ਜੀ।
ਉਹ ਕਹਿੰਦੇ ਕਿ ਜਿੱਡਾ ਵੱਡਾ ਘਾਣ ਸਿੱਖ ਕੌਮ ਦਾ ਇਸ ਪਰਿਵਾਰ ਨੇ ਕਰਤਾ ਤੇ ਅਜੇ ਜਾਰੀ ਹੈ, ਇਹ ਤਾਂ ਲਗਾਤਾਰਤਾ ਦੇ ਵਿੱਚ ਹੈ। ਆਮ ਲੋਕਾਂ ਦੇ ਵਿੱਚ ਇਹ ਮਸ਼ਹੂਰ ਹੋ ਗਿਆ ਕਿ ਜਿਸ ਜਥੇਦਾਰ ਨੂੰ ਲਿਆਉਂਦੇ ਨੇ ਐਨ ਬਾਜੇ ਗਾਜੇ ਨਾਲ ਲੈ ਕੇ ਆਉਂਦੇ ਨੇ, ਹਾਥੀਆਂ ਤੇ ਚੜ੍ਹਾ ਕੇ ਜਾਂ ਹੋਰ ਵੀ, ਪਰ ਜਾਣ ਵੇਲੇ ਕੋਈ ਉਹਨਾਂ ਦਾ ਬੈਗ ਵੀ ਬਾਹਰ ਲਿਜਾਣ ਨੂੰ ਤਿਆਰ ਨਹੀਂ ਹੁੰਦਾ। ਕਿ ਅਸਲ ਦੇ ਵਿੱਚ ਇਹ ਲੋਕ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਸਮਝਣ ਲੱਗੇ ਨੇ। ਤੇ ਜਦੋਂ ਧਾਮੀ ਸਾਹਿਬ ਵੀ ਇਹ ਕਹਿ ਦੇਣ ਦੋ ਕਮੇਟੀ ਮੈਂਬਰਾਂ ਨੂੰ ਵੀ ਉੱਪਰੋਂ ਹੁਕਮ ਨਹੀਂ ਆਇਆ, ਉਹ ਜਿਹੜਾ ਉੱਪਰੋਂ ਆਣਾ ਉਸ ਉੱਪਰੋਂ ਨੇ ਸਿੱਖ ਕੌਮ ਦਾ ਜਿੰਨਾ ਨੁਕਸਾਨ ਕੀਤਾ ਹੈ ਤੇ ਉਹ ਅੱਜ ਵੀ ਜਾਰੀ ਹੈ। ਕਿ ਸਿੱਖ ਇਤਿਹਾਸ ਨੂੰ ਜਿਵੇਂ ਵਿਗਾੜ ਕੇ ਪੇਸ਼ ਕੀਤਾ, ਗੁਰੂ ਸਾਹਿਬਾਨਾਂ ਬਾਰੇ ਟਿੱਪਣੀਆਂ ਕੀਤੀਆਂ, ਇਹ ਜਿੰਨੇ ਪ੍ਰਧਾਨ ਹੁਣ ਤੱਕ ਰਹੇ ਨੇ ਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਰਹੇ ਨੇ, ਇਹਨਾਂ ਨੇ ਕਦੇ ਉਹਦੀ ਇਨਕੁਆਇਰੀ ਕਰਾਈ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਵਾਲਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ, ਫਿਰ ਚਰਚਾ ਛਿੜੀ ਪ੍ਰਧਾਨ ਕੌਣ ਹੋਵੇਗਾ, ਕਿਹਨੂੰ ਬਣਾਇਆ ਜਾਵੇ, ਪਰ ਉਹਨਾਂ ਦਾ ਅੱਜ SGPC ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ ਤੇ ਉਹਨਾਂ ਵੱਲੋਂ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਮੁੜ ਤੋਂ ਵਿਚਾਰ ਕਰ ਲਓ ਜੀ।
ਦੇਖੋ, ਇਹ ਜਿਹੜਾ ਅਸਤੀਫਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤਾ ਗਿਆ, ਸੂਤਰਾਂ ਦੇ ਹਵਾਲਿਆਂ ਨਾਲ ਬਹੁਤ ਸਾਰੀਆਂ ਗੱਲਾਂ ਉਹਦੇ ਵਿੱਚੋਂ ਬਲਵਿੰਦਰ ਬਾਹਰ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਰਦੇ ਦੇ ਅੰਦਰ ਵਾਪਰਿਆ ਬਹੁਤ ਕੁਝ ਹੈ
ਜੀ।
ਇਹਨਾਂ ਦੀ ਅੰਤਰੰਗ ਕਮੇਟੀ ਆ ਗਈ। ਸਾਨੂੰ ਸਾਰਿਆਂ ਨੂੰ ਪਤਾ ਕਿ 15 ਦੇ ਵਿੱਚੋਂ 3 ਮੈਂਬਰ ਤਾਂ ਇੱਕ ਪਾਸੇ ਨੇ, ਉਹ ਤਾਂ ਇਹਨਾਂ ਦੇ ਨਾਲ ਨਹੀਂ ਖੜਦੇ। ਤਾਂ ਕੁਲਵੰਤ ਸਿੰਘ ਮੰਨਣ ਨੇ ਸੱਦੀ ਸੀ, ਉਹਦੇ ਵਿੱਚ ਇਹਨਾਂ ਦਾ ਸੀਨੀਅਰ ਵਾਈਸ ਪ੍ਰਧਾਨ ਰਘੂਜੀਤ ਵਿਰਕ ਸਮੇਤ ਕਈ ਆਗੂ ਉੱਥੇ ਸ਼ਾਮਲ ਸੀ। ਇਹਨਾਂ ਨੇ ਇਹਦੇ 'ਚ ਕੋਈ ਫੈਸਲਾ ਨਹੀਂ ਕੀਤਾ, ਇਹਨੂੰ ਲੰਬਿਤ ਕਰਤਾ, ਪੈਂਡਿੰਗ ਕਰਤਾ ਕਿ ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ ਕਿ ਤੁਸੀਂ ਮੁੜ ਵਿਚਾਰ ਕਰੋ। ਤੇ ਇਹਨਾਂ ਦੀ ਅੰਤਰੰਗ ਕਮੇਟੀ ਦੀ ਇੱਕ 5 ਮੈਂਬਰੀ ਕਮੇਟੀ ਬਣਾਤੀ, ਜਿਹੜੀ ਜਾ ਕੇ ਧਾਮੀ ਸਾਹਿਬ ਨਾਲ ਮੁਲਾਕਾਤ ਕਰੇਗੀ, ਉਹਨਾਂ ਨੂੰ ਮਨਾਉਣ ਦਾ ਯਤਨ ਕੀਤਾ ਜਾਵੇਗਾ। ਉਹ ਮੰਨਦੇ ਆ ਕਿ ਨਹੀਂ ਮੰਨਦੇ। ਅੰਦਰ ਖਾਤੇ ਇਹ ਕਿਸੇ ਹੋਰ ਨੂੰ ਪ੍ਰਧਾਨਗੀ ਦੇਣ ਵਾਸਤੇ ਵੀ ਵਿਚਾਰਾਂ ਕਰ ਰਹੀਆਂ ਨੇ। ਕਈ ਨਾਂ ਚੱਲਦੇ ਆ। ਜਿਨ੍ਹਾਂ ਨੇ ਅਸਤੀਫਾ ਦਿੱਤਾ ਧਾਮੀ ਸਾਹਿਬ ਦੇ ਨਾਲ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਪਹਿਲਾਂ 3 ਵਾਰ ਪ੍ਰਧਾਨ ਰਹੇ ਨੇ, ਨਾਂ ਤਾਂ ਉਹਨਾਂ ਦਾ ਵੀ ਚੱਲਦਾ ਕਿ ਅਸਤੀਫਾ ਜਿਹੜਾ ਉਹਨਾਂ ਨੇ ਦਿੱਤਾ, ਉਹ ਅਸਤੀਫੇ ਦੀ ਜਿਹੜੀ ਉਹਦੀ ਭਾਸ਼ਾ ਸੀ, ਸਾਰੀ ਦੁਨੀਆ ਨੂੰ ਪਤਾ ਕਿ ਪ੍ਰੋਫੈਸਰ ਬਡੂੰਗਰ ਇੱਕ ਵਿਦਵਾਨ ਬੰਦੇ ਨੇ, ਕਈ ਕਿਤਾਬਾਂ ਲਿਖੀਆਂ ਨੇ, ਉਹ ਭਾਸ਼ਾ ਉਹਨਾਂ ਦੀ ਨਹੀਂ, ਉਹ ਕਿਤੋਂ ਹੋਰ ਆਈ ਹੈ। ਤੇ ਬਹੁਤ ਸਾਰੇ ਸ਼੍ਰੋਮਣੀ ਕਮੇਟੀ ਦੇ ਵਿੱਚ ਉਹ ਆਗੂ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦੀ ਥਾਂ ਤੇ ਕਿਸੇ ਹੋਰ ਥਾਂ ਨੂੰ ਸਮਰਪਿਤ ਨੇ। ਬਹੁਤ ਸਾਰਿਆਂ ਦੀ ਗੱਲ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਣਾ।
ਹੁਣ ਇਹ ਜਿਹੜੇ ਅੰਤਰੰਗ ਕਮੇਟੀ ਵਾਲੇ ਨੇ, ਇਹਨਾਂ ਚੋਂ 5 ਬੰਦਿਆਂ ਦੀ ਕਮੇਟੀ ਧਾਮੀ ਸਾਹਿਬ ਕੋਲੇ ਜਾਏਗੀ, ਉਹਨਾਂ ਨੂੰ ਜਾ ਕੇ ਪੁੱਛੇਗੀ ਕਿ ਭਾਈ ਸਾਹਿਬ ਤੁਸੀਂ ਆਪਦਾ ਅਸਤੀਫਾ ਵਾਪਸ ਲੈ ਲਓ ਤੇ ਦੁਬਾਰਾ ਸੇਵਾ ਸੰਭਾਲ ਲਓ। ਪਰ ਮੈਨੂੰ ਲੱਗਦਾ ਕਿ ਜਿਸ ਪਰਿਸਥਿਤੀਆਂ ਦੇ ਵਿੱਚ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਹੈ, ਉਹ ਉਹਨਾਂ ਦੇ ਅਨੁਕੂਲ ਨਹੀਂ ਰਹੀਆਂ। ਮਸਲਨ ਉਹਨਾਂ ਨੇ ਕਿਹਾ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਜਥੇਦਾਰ ਅਕਾਲ ਤਖਤ ਸਾਹਿਬ ਦਾ ਉਹ ਚਿੱਠੀ ਪੜ੍ਹੀ ਤਾਂ ਅਸਤੀਫਾ ਦਿੱਤਾ ਹੈ। ਔਰ ਦੂਜੇ ਪਾਸੇ ਜਥੇਦਾਰ ਅਕਾਲ ਤਖਤ, ਜਿਨ੍ਹਾਂ ਦੀ ਅਗਵਾਈ ਵਿੱਚ 2 ਤਰੀਕ ਨੂੰ ਫਸੀਲ ਤੋਂ ਫੈਸਲੇ ਸੁਣਾਏ, ਜਿਹਦੇ ਬਾਰੇ ਗਿਆਨੀ ਹਰਪ੍ਰੀਤ ਸਿੰਘ ਵੀ ਕਹਿੰਦੇ ਆ ਵੀ ਅਸੀਂ ਤਾਂ ਇਹਨਾਂ ਨੂੰ ਮੰਚ ਦੇਤਾ ਸੀ, ਇੱਕ ਪਿੱਚ ਦੇਤੀ ਸੀ ਕਿ ਇੱਥੇ ਆ ਕੇ ਤੁਸੀਂ ਆਪਣੇ ਆਪ ਨੂੰ ਮੁੜ ਕੇ ਸਥਾਪਿਤ ਕਰ ਸਕਦੇ ਹੋ, ਪਰ ਹੁਣ ਇਹਨਾਂ ਨੇ ਨਹੀਂ ਕੀਤਾ। ਪਰ ਜਦੋਂ ਸਹਿਸ ਸਿਆਣਪ ਲਾਖੋ ਇੱਕ ਨੇ ਚੱਲਿਆ ਨਾਲ, ਇਸ ਤਰ੍ਹਾਂ ਦੀ ਸਥਿਤੀ ਹੋਵੇ, ਉਹ ਫਿਰ ਅੱਗੇ ਵਧਿਆ ਨਹੀਂ ਕਰਦੀ। ਇਹ ਗੱਲ ਉੱਥੇ ਵੀ ਸ਼ਾਮਲ ਹੈ। ਇਹਦੇ ਨਾਲ ਹੀ ਹੁਣ ਇਹ ਕਮੇਟੀ ਜਾਏਗੀ, ਜਾ ਕੇ ਉਹਨਾਂ ਨੂੰ ਪੁੱਛੇਗੀ, ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ। ਅਗਲੀ ਗੱਲ ਅਗਲੇ ਪਾਸੇ ਨੂੰ ਤੁਰ ਗਈ ਹੈ। ਤੇ ਜੱਦਰ ਸਾਹਿਬ ਨੂੰ ਜਿਹੜੀ 5 ਮੈਂਬਰੀ ਕਮੇਟੀ ਨੇ ਰਿਪੋਰਟ ਭੇਜੀ ਸੀ, ਉਹ ਅੱਜ ਉੱਥੇ ਦਫ਼ਤਰ 'ਚ ਬੈਠੇ ਵੀ ਰਹੇ ਆਪਣੇ, ਪਰ ਕੀ ਗੱਲ ਉਹਨਾਂ ਨੇ ਉਹ ਰਿਪੋਰਟ ਪੜ੍ਹੀ ਨਹੀਂ ਜਾਂ ਹਾਲੇ ਕਿਸੇ ਕਿਸਮ ਦਾ ਮੂਡ ਹੀ ਨਹੀਂ ਹੈਗਾ। ਸੋ ਜਿਹੜੀ ਜਥੇਦਾਰਾਂ ਸਾਹਿਬ ਦੀ ਭੂਮਿਕਾ ਹੈ, ਉਹ ਵੀ ਕਈ ਵਾਰ ਸਵਾਲਾਂ ਦੇ ਘੇਰੇ 'ਚ ਆ ਜਾਂਦੀ ਹੈ। ਹੁਣ ਜਥੇਦਾਰ ਸਾਹਿਬ ਨੂੰ ਆਖਰ ਚੁੱਪ ਤੋੜਨੀ ਪਵੇਗੀ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਕਹਿ ਚੁੱਕੇ ਨੇ ਕਿ ਹੁਕਮਨਾਮਾ ਵਾਪਸ ਨਹੀਂ ਆਉਣਾ 2 ਤਰੀਕ ਵਾਲਾ, ਉਹ ਤਾਂ ਲਾਗੂ ਦਾ ਲਾਗੂ ਹੈ। ਤੇ ਜਦੋਂ ਮਾਰ ਪੈਂਦੀ ਆ ਨਾ ਕਿਸੇ ਨੂੰ ਛੇਵੇਂ ਪਾਤਸ਼ਾਹ ਦੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉੱਥੇ ਫਿਰ ਲੱਠ ਨਹੀਂ ਵੱਜਦੀ, ਮੱਤ ਵੱਜਦੀ ਹੈ। ਜੀ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਸਾਬਕਾ ਜਥੇਦਾਰ ਨੇ ਭਾਈ ਰਣਜੀਤ ਸਿੰਘ ਵੱਲੋਂ ਕਿਹਾ ਗਿਆ ਕਿ ਸਿੱਖ ਧਰਮ ਦਾ ਜਿੰਨਾ ਨੁਕਸਾਨ ਹੋਇਆ ਜਾਂ ਘਾਣ ਲਾਇਆ, ਉਹ ਬਾਦਲਾਂ ਦੀ ਦੇਣ ਹੈ ਜੀ।
ਦੇਖੋ, ਭਾਈ ਰਣਜੀਤ ਸਿੰਘ ਨੇ ਇੱਕ ਮੀਡੀਆ ਦੇ ਉੱਤੇ ਆਪਣਾ ਗੱਲਬਾਤ ਕੀਤੀ। ਉਹਨਾਂ ਨੇ 1998 ਦੀ ਗੱਲ ਨੂੰ ਨਾਲ ਚੱਕਿਆ, 1994 ਦੀ ਗੱਲ ਵੀ ਦੁਹਰਾਈ। ਕਹਿੰਦੇ 1998 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਜਦੋਂ ਕਿ ਉਹ ਖੁਦ ਜਥੇਦਾਰ ਸੀ, ਇਹ ਗੱਲ ਕਹੀ ਗਈ ਸੀ ਕਿ ਤੁਸੀਂ ਜਦੋਂ ਤੱਕ 300 ਸਾਲਾ ਹੋਣਾ 13 ਅਪ੍ਰੈਲ 1999 ਨੂੰ, ਉਦੋਂ ਤੱਕ ਲੜਾਈ ਨਾ ਕਰੋ ਕਿਸੇ ਕਿਸਮ ਦੀ, ਇਕੱਠੇ ਰਹੋ। ਤੇ ਅਗਲੇ ਦਿਨ ਹੀ 14 ਅਪ੍ਰੈਲ 1999 ਨੂੰ ਤੁਸੀਂ ਜੋ ਕਰਨਾ ਕਰ ਲਿਓ, ਲੜ ਪਿਓ, ਜੋ ਮਰਜ਼ੀ ਕਰਿਓ। ਤੇ ਕੀ ਉਦੋਂ ਹੁਕਮਨਾਮਾ ਸਾਹਿਬ ਦੀ ਪਾਲਣਾ ਇਸ ਟੱਬਰ ਨੇ ਕਰ ਲਈ ਸੀ? ਇਹ ਤਾਂ ਪੁਰਾਣੀ ਰੀਤ ਹੈ। ਜਿਸ ਅਕਾਲ ਤਖਤ ਸਾਹਿਬ ਨੂੰ ਅਸੀਂ ਸਰਵਉੱਚ ਕਹਿੰਦੇ ਆਂ, ਇਹ ਉਹਨਾਂ ਦੇ ਆਦੇਸ਼ਾਂ ਨਾਲ ਖੇਡਦੇ ਰਹੇ ਹੈ। ਉਹ ਕਹਿੰਦੇ ਕਿ ਜਿੱਡਾ ਵੱਡਾ ਘਾਣ ਸਿੱਖ ਕੌਮ ਦਾ ਇਸ ਪਰਿਵਾਰ ਨੇ ਕਰਤਾ ਤੇ ਅਜੇ ਜਾਰੀ ਹੈ, ਇਹ ਤਾਂ ਲਗਾਤਾਰਤਾ ਦੇ ਵਿੱਚ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਭਾਈ ਰਣਜੀਤ ਸਿੰਘ, ਜਿਨ੍ਹਾਂ ਨੂੰ ਬਹੁਤ ਆਮ ਲੋਕਾਂ ਦੇ ਵਿੱਚ ਇਹ ਮਸ਼ਹੂਰ ਹੋ ਗਿਆ ਕਿ ਜਿਸ ਜਥੇਦਾਰ ਨੂੰ ਲਿਆਉਂਦੇ ਨੇ ਐਨ ਬਾਜੇ ਗਾਜੇ ਨਾਲ ਲੈ ਕੇ ਆਉਂਦੇ ਨੇ, ਹਾਥੀਆਂ ਤੇ ਚੜ੍ਹਾ ਕੇ ਜਾਂ ਹੋਰ ਵੀ, ਪਰ ਜਾਣ ਵੇਲੇ ਕੋਈ ਉਹਨਾਂ ਦਾ ਬੈਗ ਵੀ ਬਾਹਰ ਲਿਜਾਣ ਨੂੰ ਤਿਆਰ ਨਹੀਂ ਹੁੰਦਾ। ਜੋ ਉਸ ਅਹੁਦੇ ਨਾਲ ਇਹ ਕਥਿਤ ਰੂਪ ਦੇ ਵਿੱਚ ਕਰਦੇ ਹੈ, ਉਹ ਪ੍ਰਵਾਨ ਹੋਣ ਵਾਲਾ ਨਹੀਂ। ਨਾਂ ਨੂੰ ਸਰਵਉੱਚ ਹੈ ਤੇ ਗੱਲ ਉਹਦੀ ਮੰਨਣੀ ਨਹੀਂ। ਬਹੁਤ ਸਾਰੇ ਵਿਦਵਾਨਾਂ 'ਚ ਇਹ ਵੀ ਆ ਗਿਆ ਕਿ ਅਸਲ ਦੇ ਵਿੱਚ ਇਹ ਲੋਕ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਸਮਝਣ ਲੱਗੇ ਨੇ। ਤੇ ਜਦੋਂ ਧਾਮੀ ਸਾਹਿਬ ਵੀ ਇਹ ਕਹਿ ਦੇਣ ਦੋ ਕਮੇਟੀ ਮੈਂਬਰਾਂ ਨੂੰ ਵੀ ਉੱਪਰੋਂ ਹੁਕਮ ਨਹੀਂ ਆਇਆ, ਉਹ ਜਿਹੜਾ ਉੱਪਰੋਂ ਆਣਾ, ਉਸ ਉੱਪਰੋਂ ਨੇ ਸਿੱਖ ਕੌਮ ਦਾ ਜਿੰਨਾ ਨੁਕਸਾਨ ਕੀਤਾ ਹੈ ਤੇ ਉਹ ਅੱਜ ਵੀ ਜਾਰੀ ਹੈ। ਤੇ ਸਿੱਖ ਧਰਮ ਦੀ ਨਜ਼ਰ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਲੱਗੀ ਹੋਈ ਹੈ ਕਿ ਕਦੋਂ ਉਹ ਸਮਾਂ ਆਵੇ ਜਦੋਂ ਇਹਨਾਂ ਨੂੰ ਕੋਈ ਸੁਮੱਤ ਬਖਸ਼ੇ, ਇਹ ਮਿਲ ਬਹਿ ਕੇ ਜਿਹੜੀਆਂ ਗਲਤੀਆਂ ਨੇ ਉਹਨੂੰ ਠੀਕ ਕਰ ਲੈਣ। ਪਰ ਨਹੀਂ, ਉਹਨਾਂ ਨੇ ਕਿਹਾ ਕਿ 300 ਕਿਤਾਬਾਂ ਛਾਪੀਆਂ ਗਈਆਂ ਉਦੋਂ। ਬੀਬੀ ਜਗੀਰ ਕੌਰ ਪ੍ਰਧਾਨ ਬਣ ਗਏ ਸੀ ਜਥੇਦਾਰ ਟੌਹੜਾ ਤੋਂ ਬਾਅਦ। ਇੱਕ ਹਿੰਦੀ ਦੇ ਵਿੱਚ ਕਿਤਾਬ ਛਾਪੀ ਗਈ, ਉਸ ਵੇਲੇ ਕਹਿੰਦੇ ਜੀ ਅਸੀਂ ਵਾਪਸ ਲੈ ਲਈ, ਉਹ ਅੱਜ ਵੀ ਉਪਲਬਧ ਹੈ। ਇਹਦੇ ਬਾਰੇ ਜਿਹੜੇ ਬਲਦੇਵ ਸਿੰਘ ਸਿਰਸਾ ਨੇ ਬਹੁਤ ਲੰਬੇ ਸਮੇਂ ਤੋਂ ਰੌਲਾ ਪਾਉਂਦੇ ਆ ਰਹੇ ਨੇ, 98 ਤੋਂ ਲੈ ਕੇ ਹੁਣ ਤੱਕ, ਅੱਜ ਕੱਲ੍ਹ ਉਹ ਬਿਮਾਰ ਨੇ, ਕਿ ਸਿੱਖ ਇਤਿਹਾਸ ਨੂੰ ਜਿਵੇਂ ਵਿਗਾੜ ਕੇ ਪੇਸ਼ ਕੀਤਾ, ਗੁਰੂ ਸਾਹਿਬਾਨਾਂ ਬਾਰੇ ਟਿੱਪਣੀਆਂ ਕੀਤੀਆਂ, ਇਹ ਜਿੰਨੇ ਪ੍ਰਧਾਨ ਹੁਣ ਤੱਕ ਰਹੇ ਨੇ ਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਰਹੇ ਨੇ, ਇਹਨਾਂ ਨੇ ਕਦੇ ਉਹਦੀ ਇਨਕੁਆਇਰੀ ਕਰਾਈ ਕਿ ਉਹ ਕਿਤਾਬ ਕਿਹਦੇ ਕਹਿਣ ਤੇ ਆਈ ਸੀ, ਕਿਉਂ ਆਈ ਸੀ, ਜਿਹਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਬਾਰੇ ਬਹੁਤ ਭੱਦੀਆਂ ਟਿੱਪਣੀਆਂ ਕੀਤੀਆਂ ਹੋਈਆਂ
ਜੀ। ਸੋ ਦੂਜੇ ਪਾਸੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਕੱਲ ਮਹਾਰਾਸ਼ਟਰ ਜਾਣਗੇ ਜੀ।
ਧਰਮਿੰਦਰ ਜੀ, ਉੱਥੇ ਆਪਣਾ ਬਲਵਿੰਦਰ ਜੀ, ਪੱਛਮੀ ਜ਼ੋਨਲ ਕੌਂਸਲ ਦੀ 27ਵੀਂ ਮੀਟਿੰਗ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਗ੍ਰਹਿ ਮੰਤਰੀ ਨੇ ਸ਼ਮੂਲੀਅਤ ਕਰਨੀ ਹੈ। ਇਹ ਜਿਹੜਾ ਪੱਛਮੀ ਜ਼ੋਨ ਕੌਂਸਲ ਹੈ, ਇਹ ਕਾਫੀ ਮਹੱਤਵਪੂਰਨ, ਇਹਦੇ ਵਿੱਚ ਅਮਿਤ ਸ਼ਾਹ ਸਾਹਿਬ ਇਹਦੀ ਪ੍ਰਧਾਨਗੀ ਕਰਨਗੇ ਔਰ ਉਚੇਚੇ ਤੌਰ ਤੇ ਉਹ ਮਹਾਰਾਸ਼ਟਰ ਜਾ ਰਹੇ ਨੇ ਪੂਨੇ, ਤੇ ਇਹਨੂੰ ਵੀ ਮਹੱਤਵਪੂਰਨ ਇੱਕ ਤਰੀਕੇ ਦੇ ਨਾਲ ਸਮਝਿਆ ਜਾ ਰਿਹਾ
ਜੀ। ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ, ਪੀਐਮ ਮੋਦੀ ਵੱਲੋਂ ਕਿਹਾ ਗਿਆ ਹੈ ਕਿ ਦੇਸ਼ ਦਾ ਵਿਕਾਸ ਲੋਕਾਂ ਦੇ ਨਾਲ ਵਿਕਾਸ ਹੀ ਹੁੰਦਾ ਜੀ।
ਦੇਖੋ, ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਭਾਰਤੀ ਜਨਤਾ ਪਾਰਟੀ ਦਾ ਨਾਅਰਾ ਵੀ ਰਿਹਾ, ਸਬਕਾ ਸਾਥ ਸਬਕਾ ਵਿਕਾਸ, ਅਸੀਂ ਸਾਰਿਆਂ ਨੇ ਮਿਲ ਕੇ ਵਿਕਾਸ ਕਰਨਾ ਹੈ। ਇਹ ਗੱਲ ਬਿਲਕੁਲ ਦਰੁਸਤ ਹੈ ਬਲਵਿੰਦਰ ਕਿ ਜੇ ਸੂਬੇ ਦੇ, ਦੇਸ਼ ਦੇ ਲੋਕ ਵਿਕਸਿਤ ਹੋਣਗੇ ਤਾਂ ਭਾਰਤ ਆਪਣੇ ਆਪ ਹੀ ਵਿਕਸਿਤ ਹੋ ਜਾਵੇਗਾ। ਉਹਨਾਂ ਨੇ ਬਹੁਤ ਸਾਰੇ ਖੇਤਰਾਂ ਦੀ ਗੱਲ ਕੀਤੀ ਕਿ ਅਸੀਂ ਇਸ ਪਾਸੇ ਵੱਲ ਨੂੰ ਤੁਰ ਰਹੇ ਹਾਂ, ਇਹ ਸਾਡੀ ਪ੍ਰਾਇਓਰਟੀ ਹੈ। ਉਹਨਾਂ ਦੇ ਹੱਥ ਜ਼ਿੰਮੇਵਾਰੀ ਹੈ, ਕਿਉਂਕਿ ਪ੍ਰਧਾਨ ਮੰਤਰੀ ਸਾਡੇ ਸਾਰਿਆਂ ਦੇ ਮੁਖੀ ਹੈ, ਉਹਨਾਂ ਦੀ ਗੱਲ ਵੀ ਮੰਨੇ ਜਾਣਾ ਸਾਰਿਆਂ ਵਾਸਤੇ ਜ਼ਰੂਰੀ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਜਿਸ ਸੰਦਰਭ ਦੇ ਵਿੱਚ ਇਹ ਗੱਲ ਕੀਤੀ ਹੈ, ਜੇ ਹਰ ਖੇਤਰ ਦੇ ਵਿੱਚ ਹਰ ਲੋਕ ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਮੋਦੀ ਸਾਹਿਬ, ਜੇ ਸਾਰੇ ਲੋਕਾਂ ਦਾ ਵਿਕਾਸ ਕਰਨਾ ਹੈ, ਆ ਜਿਹੜੇ ਭਰ ਭਰ ਕੇ ਜਹਾਜ਼ ਵਿਦੇਸ਼ਾਂ ਚੋਂ ਵਾਪਸ ਆ ਰਹੇ ਨੇ, ਇਹ ਸਾਡੀ ਕਮਜ਼ੋਰੀ ਹੈ। ਅਸੀਂ ਉਹਨਾਂ ਨੂੰ ਵਿਕਸਿਤ ਨਹੀਂ ਕਰ ਸਕੇ, ਉਹਨਾਂ ਨੂੰ ਉਸ ਹੱਦ ਤੱਕ ਨਹੀਂ ਪਹੁੰਚਾ ਸਕੇ ਜਿਸ ਹੱਦ ਤੱਕ ਜਾਣਾ ਚਾਹੀਦਾ ਸੀ। ਉਹਨਾਂ ਲੋਕਾਂ ਨੇ ਪੈਸੇ ਵੀ ਦੇਤੇ, ਪਰ ਤੁਸੀਂ ਰਾਜਸੀ ਲੋਕਾਂ ਨੇ ਨਾਅਰੇ ਉੱਦਾਂ ਦੇ ਦੇਤੇ, ਵਿਕਸਿਤ ਭਾਰਤ, ਇਸੇ ਤਰ੍ਹਾਂ ਸ਼ਾਈਨਿੰਗ ਇੰਡੀਆ। ਨਾਰਾ ਭਾਵੇਂ ਪੰਜਾਬੀ 'ਚ ਦੇ ਦਿਓ, ਭਾਵੇਂ ਦੇ ਦਿਓ ਅੰਗਰੇਜ਼ੀ 'ਚ ਜਾਂ ਕਿਸੇ ਹੋਰ ਭਾਸ਼ਾ 'ਚ, ਨਾਰਾ ਨਾਰਾ ਹੀ ਰਹਿਣਾ ਹੈ, ਅਸਲੀਅਤ ਨਹੀਂ। ਅਗਲੀ ਗੱਲ ਉਹ ਇਹ ਕਿ ਜਦੋਂ ਤੱਕ ਤੁਸੀਂ ਉਹਨੂੰ ਗਰਾਊਂਡ, ਜ਼ਮੀਨੀ ਹਕੀਕਤਾਂ 'ਚ ਜਾ ਕੇ ਨਹੀਂ ਦੇਖੋਗੇ, ਉਹ ਚੀਜ਼ ਉਸੇ ਤਰ੍ਹਾਂ ਉੱਦਾਂ ਰੂਪ ਦੇ ਵਿੱਚ ਹੀ ਜਾਰੀ ਰਹਿਣੀ ਹੈ। ਇਹ ਗੱਲ ਇੱਕ ਤਰੀਕੇ ਨਾਲ ਕਹੀ ਜਾ ਰਹੀ ਹੈ। ਜਦੋਂ ਤੱਕ ਤੁਸੀਂ ਲੋਕਾਂ ਨੂੰ ਕੰਮ ਨਹੀਂ ਦਿਓਗੇ, ਜਦੋਂ ਤੱਕ ਲੋਕਾਂ ਨੂੰ ਸਿਰਫ ਲਾਰੇਬਾਜ਼ੀ ਰੱਖੋਗੇ, ਮੁਫਤ ਦੀਆਂ ਰਿਉੜੀਆਂ 'ਚ ਰੱਖੋਗੇ, ਉਹਦਾ ਵਿਕਾਸ ਨਹੀਂ ਹੋ ਸਕਦਾ। ਉਹਦਾ ਵਿਕਾਸ ਉਸੇ ਵੇਲੇ ਹੋਣਾ ਹੈ ਜਦੋਂ ਆਪਾਂ ਆਪਣੇ ਆਪ ਨੂੰ ਵਿਕਸਿਤ ਕਰਨ ਵਾਲੇ ਪਾਸੇ ਨੂੰ ਤੋਰਾਂਗੇ। ਸੋ ਮੈਨੂੰ ਉਮੀਦ ਹੈ ਕਿ ਜੇ ਮੁਫਤ ਦੀਆਂ ਰਿਉੜੀਆਂ ਬੰਦ ਕਰਕੇ ਉਹਨਾਂ ਨੂੰ ਕਿਰਤ ਵਾਲੇ ਪਾਸੇ ਲਾਓ ਤੇ ਡੈਫੀਨਿਟ ਦੇਸ਼ ਵੀ ਵਿਕਸਿਤ ਹੋਵੇਗਾ ਤੇ ਲੋਕਾਂ ਦਾ ਵਿਕਾਸ ਵੀ ਆਪਣੇ ਆਪ ਹੋ ਜਾਵੇਗਾ।
ਜੀ। ਮਨਜਿੰਦਰ ਸਿਰਸਾ, ਜੋ ਕਿ ਦਿੱਲੀ ਦੇ ਨਵੇਂ ਮੰਤਰੀ ਬਣੇ ਨੇ, ਕੱਲ੍ਹ ਆਪਣੇ ਅਹੁਦੇ ਦੇ ਵਿੱਚ ਬੈਠਣਗੇ ਤੇ ਕੰਮਕਾਰ ਸੰਭਾਲਣਗੇ ਡਾਕਟਰ ਸਾਹਿਬ।
ਬਰਜਿੰਦਰ ਸਿੰਘ ਸਿੱਖ ਚਿਹਰਾ ਨੇ ਸਿਰਸਾ ਸਾਹਿਬ, ਉਹਨਾਂ ਨੂੰ ਇਸ ਮੰਤਰੀ ਮੰਡਲ ਦੇ ਵਿੱਚ ਥਾਂ ਮਿਲੀ ਹੈ। ਬੜੇ ਲੰਬੇ ਸਮੇਂ ਤੋਂ ਉਹ ਇਸ ਪਾਸੇ ਵੱਲ ਤੁਰੇ ਹੋਏ ਸਨ। ਕੱਲ੍ਹ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਜਾ ਕੇ ਸਹੁੰ ਚੁੱਕ ਲਈ। ਪਹਿਲੀ ਕੈਬਨਿਟ ਦੀ ਮੀਟਿੰਗ ਵੀ ਉਹਦੇ ਵਿੱਚ ਵੀ ਸ਼ਾਮਲ ਹੋ ਗਏ ਤੇ ਹੁਣ ਉਹਨਾਂ ਨੇ ਇਸ ਮੀਟਿੰਗ ਦੀ ਥਾਂ ਇਹਨਾਂ ਨੇ, ਸਿਰਸਾ ਸਾਹਿਬ ਨੇ ਜਿਹੜਾ ਬਕਾਇਦਾ ਤੌਰ ਦੇ ਉੱਤੇ ਆਪਣੇ ਕਮਰੇ 'ਚ ਜਾ ਕੇ ਕਾਰਜਭਾਰ ਸੰਭਾਲਣਾ ਹੈ, ਉਹ ਉਹਨਾਂ ਨੇ ਭਲਕੇ ਦਾ ਟਾਈਮ ਰੱਖਿਆ। ਉਹਨਾਂ ਨੂੰ ਕਾਰਜਭਾਰ ਸੰਭਾਲਣ ਵਾਸਤੇ ਕੌਣ-ਕੌਣ ਜਾਂਦੇ ਨੇ, ਕਿਹੜੇ ਆਗੂ ਜਾਂਦੇ ਆ, ਪਰਿਵਾਰਕ ਮੈਂਬਰ ਜਾਂਦੇ ਆ, ਜਾਂ ਉਹ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਮੈਨੂੰ ਅਹੁਦੇ ਤੇ ਬਿਠਾਉਣ ਵਾਸਤੇ ਆਏ ਹੋ, ਕੋਈ ਧਾਰਮਿਕ ਸ਼ਖਸੀਅਤਾਂ ਵੀ ਜਾਂਦੀਆਂ ਨੇ, ਇਹ ਉਹਨਾਂ ਦਾ ਆਪਣਾ ਮਾਮਲਾ ਹੈ। ਪਰ ਅਹੁਦੇ ਦਾ ਜਿਹੜਾ ਬਕਾਇਦਾ ਤੌਰ ਦੇ ਉੱਤੇ ਕਾਰਜਭਾਰ ਹੈ, ਉਹ ਕੱਲ੍ਹ ਨੂੰ ਮਨਜਿੰਦਰ ਸਿੰਘ ਸਿਰਸਾ ਨੇ ਸਾਂਭਣਾ ਹੈ ਕਿ ਆ 11 ਸਾਲ ਜਿਹੜੇ ਸੀਗੇ, 12 ਸਾਲਾਂ ਬਾਅਦ ਸਿਰਸਾ ਸਾਹਿਬ ਇੱਕ ਸਿੱਖ ਆਗੂ ਵਜੋਂ ਮੰਤਰੀ ਮੰਡਲ 'ਚ ਸ਼ਾਮਲ ਹੋਏ ਨੇ। ਆ ਜਿਹੜੇ ਝਾੜੂ ਵਾਲੇ ਸੀ, ਇਹਨਾਂ ਨੇ ਕਥਿਤ ਰੂਪ ਦੇ ਵਿੱਚ ਵਿਰੋਧੀ ਧਿਰਾਂ ਦੇ ਦੋਸ਼ ਲਾਉਂਦੇ ਆ ਕਿ ਲੁੱਟ ਪੰਜਾਬ ਦੀ, ਤੇ ਕਿਸੇ ਵੀ ਸਿੱਖ ਚਿਹਰੇ ਨੂੰ ਇਹਨਾਂ ਨੇ ਉੱਥੇ ਮਾਨਤਾ ਨਹੀਂ ਦਿੱਤੀ ਦਿੱਲੀ ਦੇ ਵਿੱਚ। ਹਾਲਾਂਕਿ ਅਰਵਿੰਦ ਕੇਜਰੀਵਾਲ ਸਾਹਿਬ ਇਸ ਮਾਮਲੇ 'ਚ ਉਹਨਾਂ ਨੂੰ ਉੱਥੇ ਲਿਆ ਸਕਦੇ ਸੀ। ਲੋਕਾਂ ਦਾ ਦੋਸ਼ ਤਾਂ ਇਹ ਹੈ ਕਿ ਜਿੰਨਿਆਂ ਨੇ ਪ੍ਰਸ਼ਾਂਤ ਭੂਸ਼ਣ ਵਰਗਿਆਂ ਨੇ, ਜਿਨ੍ਹਾਂ ਨੇ ਪਾਰਟੀ ਸਿੰਜਣ ਵਾਸਤੇ ਆਪਣੇ ਜੇਬ 'ਚੋਂ ਪੈਸੇ ਦਿੱਤੇ, ਜੋਗਿੰਦਰ ਯਾਦਵ ਹੋਣ, ਕੁਮਾਰ ਵਿਸ਼ਵਾਸ ਹੋਣ, ਪੱਤਰਕਾਰ ਆਸ਼ੂਤੋਸ਼ ਹੋਣ, ਇਹਨਾਂ ਤਮਾਮ ਆਗੂਆਂ ਨੂੰ ਉਹਨਾਂ ਨੇ ਖੂੰਜੇ ਲਾਇਆ, ਇਹਨਾਂ ਨੂੰ ਨਾਲ ਨਹੀਂ ਲਏ। ਤੇ ਅੱਜ ਫਿਰ ਠੀਕ ਹੈ, ਵਕਤੀ ਤੌਰ ਦੇ ਉੱਤੇ ਕੋਈ ਚੀਜ਼ ਚੱਲ ਜਾਂਦੀ ਹੈ, ਪਰ ਉਹ ਫਿਰ ਬਹੁਤਾ ਸਮਾਂ ਚੱਲਿਆ ਨਹੀਂ ਕਰਦੀ।
ਜੀ, ਗੱਲ ਕਰਾਂਗੇ ਜੀ ਚਾਈਨਾ ਡੋਰ ਨੂੰ ਲੈ ਕੇ, ਜਿੱਥੇ ਸਰਕਾਰ ਵੱਲੋਂ ਬੜੀ ਸਖਤੀ ਕੀਤੀ ਗਈ, ਸਖਤ ਪਰਚੇ ਵੀ ਪਾਏ ਗਏ ਦੁਕਾਨਦਾਰਾਂ ਦੇ ਖਿਲਾਫ, ਪਰ ਫਿਰ ਵੀ ਧੜੱਲੇ ਦੇ ਨਾਲ ਚਾਈਨਾ ਡੋਰ ਵਿਕ ਰਹੀ ਹੈ। ਤਾਜ਼ਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ ਜੀ।
ਬਿੱਟੂ, ਜਦੋਂ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਨਾ ਸਮਝਣ, ਤੁਸੀਂ ਇਕੱਲੀ ਚਾਈਨਾ ਡੋਰ ਦੀ ਗੱਲ ਕਿਉਂ ਕਰਦੇ ਹੋ? ਆ ਤੁਸੀਂ ਸੜਕਾਂ ਤੇ ਜਾਂਦੇ ਹੋ, ਕੰਨ ਪਾੜਵੀਂ ਆਵਾਜ਼ ਦੇ ਵਿੱਚ ਪ੍ਰੈਸ਼ਰ ਹਾਰਨ ਵੱਜਦੇ ਐ। ਸੁਪਰੀਮ ਕੋਰਟ ਤੱਕ ਨੇ ਕਹਿ ਦਿੱਤਾ ਕਿ ਇਹ ਪਾਬੰਦੀ ਹੈ, ਨਹੀਂ ਵਜਾਏ ਜਾ ਸਕਦੇ, ਲੋਕਾਂ ਨੂੰ ਬੋਲੇ ਕਰ ਦੇਣਗੇ, ਤੇ ਕਿਤੇ ਦੇਖਿਆ ਵੀ ਬੰਦ ਹੋ ਗਏ। ਇੱਥੇ ਕਿੰਨੇ ਕਿਸਮ ਦੀਆਂ ਹੋਰ ਪਾਬੰਦੀਆਂ ਦੀ ਗੱਲ ਹੁੰਦੀ ਹੈ, ਕਦੇ ਵੇਖਿਆ? ਇੱਕ ਰਿਪੋਰਟ ਨਸ਼ਰ ਹੋਈ ਹੈ ਕਿ ਦਾਰੂ ਦੇ ਸੇਵਨ ਨਾਲ ਸਭ ਤੋਂ ਵੱਧ ਸੜਕੀ ਹਾਦਸਿਆਂ 'ਚ ਮੌਤਾਂ ਜਾਂਦੀਆਂ ਨੇ, ਬੰਦ ਹੋ ਗਈ ਹੈ। ਅਸੀਂ ਵੇਖਦੇ ਹਾਂ ਉਲਟ ਦਿਸ਼ਾ ਵਿੱਚ ਵਾਹਨ ਆਉਂਦੇ ਹੈ। ਆ ਪੰਜਾਬ ਦੀ ਸਰਕਾਰ ਨੇ 3 ਮਹੀਨੇ ਪਹਿਲਾਂ ਫੈਸਲਾ ਕੀਤਾ ਕਿ ਜਿਹੜਾ ਨਾਬਾਲਗ ਬੱਚਿਆਂ ਨੂੰ ਵਾਹਨ ਦੇਵੇਗਾ, ਮਾਂ ਪਿਓ ਤੇ ਪਰਚਾ ਦਰਜ ਹੋਵੇਗਾ। ਕਿੰਨੇ ਹੋਏ ਨੇ 3 ਮਹੀਨੇ 'ਚ, ਤਾਂ ਕੋਈ ਦੱਸ ਦਿਓ।
ਬਿਲਕੁਲ ਵੀ ਨਹੀਂ ਕਿਤੇ। ਸੋ ਇਹ ਚਾਈਨਾ ਡੋਰ ਬਾਰੇ ਅਦਾਲਤਾਂ ਤੱਕ ਸਖਤ ਕਾਨੂੰਨ ਆ ਰਹੇ ਨੇ, ਪਰ ਉਹ ਸ਼ਰੇਆਮ ਵਿਕਦੀ ਹੈ। ਕੌਣ ਵੇਚਦਾ ਹੈ? ਕਿਉਂ ਵੇਚਦਾ ਹੈ? ਪਿੱਛੇ ਇੱਕ ਮੰਤਰੀ ਨੇ ਕਹਿਤਾ ਸੀ ਕਿ ਜਿਹੜੇ ਇਲਾਕੇ 'ਚ ਚੋਣ ਇਹ ਚਾਈਨਾ ਡੋਰ ਵਿਕੇਗੀ, ਉਹਦਾ SHO ਜ਼ਿੰਮੇਵਾਰ ਹੋਵੇਗਾ। ਫਿਰ ਉਹਨੂੰ ਅਬੋਹਰ ਦੇ SHO ਤੇ ਪਰਚਾ ਦਰਜ ਕਰਤਾ। ਜਿੱਥੇ ਵੀ ਇਹ ਘਟਨਾਕ੍ਰਮ ਵਾਪਰਿਆ, ਸਾਡੇ ਇੱਥੇ ਲਿਖਿਆ ਹੁੰਦਾ ਇੱਥੇ ਭਾਰੀ ਵਾਹਨ ਜਾਣੇ ਮਨਾ ਹਨ, ਉੱਥੇ ਸਭ ਤੋਂ ਵੱਧ ਭਾਰੀ ਵਾਹਨ ਲੰਘਦੇ ਆ। ਇਹ ਜਿਹੜੇ ਕਾਨੂੰਨ ਅਸੀਂ ਸਿਰਫ ਕਾਗਜ਼ਾਂ ਤੱਕ ਸੀਮਿਤ ਰੱਖੇ ਆ ਨਾ, ਇਹ ਭਾਰਤ ਦਾ ਕਾਨੂੰਨ ਹੈ, ਮੋਮਬੱਤੀ ਵਰਗਾ ਸਖਤ ਹੈ। ਬਲਵਿੰਦਰ ਬਿੱਟੂ ਤੇ ਮੇਰੇ ਵਾਸਤੇ ਇਹ ਬਹੁਤ ਸਖਤ ਹੈ, ਤੇ ਪਹੁੰਚਦਾਰਾਂ ਵਾਸਤੇ, ਰਸੂਖਦਾਰਾਂ ਵਾਸਤੇ ਉਹ ਮਾੜਾ ਜਿਹਾ ਇਹਨੂੰ ਗਰਮ ਕਰਦੇ ਆ ਤੇ ਆਪਣੇ ਵੱਲ ਮੋੜ ਲੈਂਦੇ ਆ ਪਿਘਲਾ ਕੇ। ਜਦ ਤੱਕ ਇਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਲਾਗੂ ਨਹੀਂ ਹੁੰਦਾ, ਉਦੋਂ ਤੱਕ ਇਹ ਸਾਰਾ ਕੁਝ ਐਂ ਹੀ ਰਹੇਗਾ। ਕਦੇ ਇੱਥੇ ਦੇਖਿਆ ਤਿੰਨ ਤਿੰਨ ਸਵਾਰੀਆਂ ਆ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ? ਹਾਂ, ਪ੍ਰਦੂਸ਼ਣ ਵਾਲਾ ਦਿੱਲੀ ਤੋਂ ਕੱਢਤੇ, ਉਹ ਸਾਰੇ ਪੰਜਾਬ 'ਚ ਤੁਰੇ ਫਿਰਦੇ ਆ ਤੇ 24 ਘੰਟੇ ਪ੍ਰਦੂਸ਼ਣ ਫੈਲਾ ਰਹੇ ਆ। ਤਿੰਨ ਪਹੀਆ ਵਾਹਨ ਕੌਣ ਰੋਕਦਾ? ਤੇ ਜਿਹੜਾ ਬਿੱਟੂ ਸਿਆਂ ਆ ਗਾਂਧੀ ਜੀ ਦੀ ਪੂਜਾ ਹੁੰਦੀ ਹੈ, ਹਰ ਯੂਨੀਅਨ ਮਹੀਨੇ ਪੇਸ਼ ਕਰਦੀ ਹੈ, ਤੇ ਸਰਕਾਰ ਨੇ ਤਾਂ ਕਿਹਾ ਸੀ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਹੈ।
ਜੀ
ਤੇ ਜਿਹੜਾ ਤੁਹਾਡੇ ਮੰਤਰੀਆਂ ਐਮਐਲਏਆਂ ਦੇ ਸਵਾਲ ਉੱਠ ਰਹੇ ਨੇ ਕਿ ਉਧਰਲੇ ਪਾਸੇ ਕਦੇ ਤੁਸੀਂ ਕੋਈ ਛਾਪੇਮਾਰੀ ਕੀਤੀ ਹੈ? ਸਿਆਣੇ ਕਹਿੰਦੇ ਹੁੰਦੇ ਆ ਕਿ ਬਨੇਰੇ ਸਾਫ਼ ਕਰੋ ਪਹਿਲਾਂ, ਤਾਂ ਕਿ ਬਨੇਰਿਆਂ ਦਾ ਕੰਧ ਹਨੇਰੀ ਆਉਣ ਦੇ ਨਾਲ ਵਿਹੜਿਆਂ 'ਚ ਨਾ ਆ ਜੇ। ਜੇ ਬਨੇਰੇ ਸਾਫ਼ ਹੋਣਗੇ, ਵਿਹੜੇ ਸਾਫ਼ ਕਰਨ ਤੋਂ ਬਾਅਦ ਆਪੇ ਸਾਫ਼ ਰਹਿਣਗੇ। ਜਦੋਂ ਤੱਕ ਅਸੀਂ ਇਸ ਪਾਸੇ ਵੱਲ ਨਹੀਂ ਜਾਂਦੇ, ਉਦੋਂ ਤੱਕ ਜਿੰਨਾ ਮਰਜ਼ੀ ਕਰ ਲਓ, ਇਹ ਜਿਉਂਦਾ ਤਿਉਂ ਰਹਿਣਾ ਹੈ।
ਜੀ। ਬੈਂਕ ਘੁਟਾਲੇ ਦੇ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਭੇਜਿਆ ਗਿਆ ਜੀ।
ਕਰੋੜਾਂ ਦਾ ਬੈਂਕ ਘੁਟਾਲਾ ਹੋ ਗਿਆ ਜੀ, ਨਿਊ ਕੋਆਪਰੇਟਿਵ ਜਿਹੜਾ ਬੈਂਕ ਦੇ ਵਿੱਚ ਹੈ,
ਜੀ।
ਉਹਦੇ ਵਿੱਚ ਜਿਹੜੇ ਤਿੰਨ ਮੁਲਜ਼ਮਾਂ ਦੀ ਪਛਾਣ ਹੋ ਗਈ, ਕਥਿਤ ਦੋਸ਼ੀ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਨੂੰ ਦਿੱਲੀ ਦੇ ਵਿੱਚ ਪੁਲਿਸ ਹਿਰਾਸਤ 'ਚ ਲਿਆ ਗਿਆ ਸੀ, ਅਦਾਲਤ ਵਿੱਚ ਪੇਸ਼ ਕੀਤਾ। ਉਹਨਾਂ ਦੇ ਜੁਰਮ ਕਥਿਤ ਰੂਪ ਦੇ ਵਿੱਚ ਘਿਨਾਉਣੇ ਨੇ। ਮਾਨਯੋਗ ਅਦਾਲਤ ਨੇ ਇਹਨਾਂ ਨੂੰ 28 ਤੱਕ, ਅੱਜ 21 ਹੈ, 7 ਦਿਨ ਦੇ ਪੁਲਿਸ ਰਿਮਾਂਡ ਤੇ ਇਹਨਾਂ ਨੂੰ ਭੇਜ ਦਿੱਤਾ ਗਿਆ। 7 ਦਿਨ ਹੁਣ ਪੁਲਿਸ ਇਹਨਾਂ ਤੋਂ ਜਿਹੜਾ ਉਹ ਤਰੀਕਾ ਹੁੰਦਾ ਆਪਣਾ, ਉਹਦੇ ਨਾਲ ਪੁੱਛਗਿੱਛ ਕਰੇਗੀ। ਇਹਦੇ ਤੋਂ ਇਹ ਵੀ ਪਤਾ ਲੱਗੇਗਾ ਇਹ ਘੁਟਾਲੇ ਵਿੱਚ ਕੀ ਇਹ ਤਿੰਨ ਹੀ ਨੇ ਜਾਂ ਕੋਈ ਵੱਡੇ ਮਗਰਮੱਛ ਵੀ ਨੇ। ਉਹ ਹੁਣ ਪੁਲਿਸ ਤੇ ਹੈ ਕਿ ਪੁਲਿਸ ਕਿਹੜੇ ਪਾਸੇ ਵੱਲ ਜਾ ਕੇ ਉਹ ਜਿਹੜਾ ਕੰਮ ਹੈ ਕਰਦੀ ਹੈ। ਇਹਨਾਂ ਤੋਂ ਕੋਈ ਗੱਲ ਗਾਹਾਂ ਵੀ ਤੁਰਦੀ ਹੈ ਜਾਂ ਇਹ ਨਿੱਕੇ ਨਿੱਕੇ ਜਿਹੜੇ ਮੇਮਨੇ ਨੇ ਉਹਨਾਂ ਤੱਕ ਹੀ ਰਹਿ ਜਾਏਗਾ ਤੇ ਵੱਡਾ ਪਾਸੇ ਦੀ ਬਾਈਪਾਸ ਲੰਘ ਜਾਵੇਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਇਹ ਬੈਂਕ ਘੁਟਾਲੇ ਦੇ ਤਿੰਨ ਕਥਿਤ ਦੋਸ਼ੀ ਇਸ ਵੇਲੇ ਪੁਲਿਸ ਹਿਰਾਸਤ ਵਿੱਚ ਭੇਜ ਦਿੱਤੇ ਗਏ ਨੇ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।